ਦੱਸ ਦਈਏ ਕਿ ਡਾਕਟਰ ਨੇ ਕਹਿ ਦਿੱਤਾ ਵਾ ਕਿ ਜਿਹੜੀ ਮਾਤਾ ਵਾ, ਉਸ ਦੇ ਦੋਨੋਂ ਹੱਥ ਔਰ ਦੋਨੋਂ ਪੈਰ ਕੱਟਣੇ ਪੈਣਗੇ, ਔਰ ਜਿਹੜੀ ਬੇਟੀ ਹੈ ਇਹਨਾਂ ਦੀ, ਉਸ ਦਾ ਦੱਸ ਦਿੱਤਾ ਕਿ ਇੱਕ ਹੱਥ ਤੇ ਇੱਕ ਪੈਰ ਕੱਟਣਾ ਪਵੇਗਾ। ਜਦੋਂ ਕਿਸੇ ਇਨਸਾਨ ਦੇ ਦੋਨੋਂ ਹੱਥ ਤੇ ਦੋਨੋਂ ਪੈਰ ਕੱਟੇ ਜਾਣ ਤਾਂ ਫਿਰ ਉਹ ਕਿਸ ਹਾਲਾਤ ਵਿੱਚ ਹੋਵੇਗਾ? ਤੇ ਜੇ ਇੱਕ ਬੇਟੀ, ਨੌਜਵਾਨ ਬੇਟੀ ਜਿਹੜੀ ਹੈ, ਇਸ ਵੇਲੇ ਉਸ ਦਾ ਇੱਕ ਹੱਥ ਤੇ ਇੱਕ ਬਾਂਹ ਕੱਟਣ ਵੱਲੋਂ ਕਹਿ ਦਿੱਤਾ ਡਾਕਟਰ ਸਾਹਿਬ ਨੇ, ਔਰ ਕਾਰਨ ਕੀ ਹੈ, ਕਿਉਂ ਉਹਨਾਂ ਨੇ ਕਹਿ ਦਿੱਤਾ ਕਿ ਇਹਨਾਂ ਦੇ ਹੱਥ ਪੈਰ ਜਿਹੜੇ ਕੱਟਣੇ ਪੈਣਗੇ? ਕਿਉਂਕਿ ਆ ਤੁਸੀਂ ਤਾਰਾਂ ਵੇਖ ਸਕਦੇ ਹੋ ਬਿਜਲੀ ਦੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉੱਤੇ ਤਾਰਾਂ ਵਿਖਾਈਆਂ ਜਾਣ। ਇਸ ਜਗ੍ਹਾ ਦੇ ਉੱਤੋਂ ਦੋਨੋਂ ਮਾਵਾਂ ਧੀਆਂ ਨੂੰ ਕਰੰਟ ਲੱਗਾ ਸੀ ਔਰ ਜਿਸ ਕਰਕੇ ਦੋਨਾਂ ਦੀ ਤਾਰਾਂ ਕਵਰ ਨਹੀਂ ਕੀਤੀਆਂ ਗਈਆਂ। ਹਾਦਸਾ ਕਿੰਨਾ ਵੱਡਾ ਹੋ ਗਿਆ ਔਰ ਸਾਰੇ ਸ਼ਹਿਰ ਦੇ ਵਿੱਚ ਇੱਕ ਵਾਰ ਜਿਹੜਾ ਹੈ, ਲੋਕਾਂ ਨੂੰ ਸੋਚੀ ਪਾ ਦਿੱਤਾ। ਅਕਸਰ ਹੀ ਅਸੀਂ ਖਬਰਾਂ ਚਲਾਉਂਦੇ ਰਹਿੰਦੇ ਆ ਕਿ ਬਿਜਲੀ ਵਿਭਾਗ ਆਪਣੀਆਂ ਤਾਰਾਂ ਜਿਹੜੀਆਂ ਜਦੋਂ ਕਿਸੇ ਘਰ ਦੇ ਅੱਗੋਂ ਨਿਕਲਦੀਆਂ, ਜਿਸ ਵੀ ਘਰ ਦੇ ਵਿੱਚ ਰਿਸਕ ਜਾਪਦਾ ਉੱਥੇ ਪਾਈਪਾਂ ਪਾ ਦੇਵੇ ਜਾਂ ਕੇਬਲ ਪਾ ਦੇਵੇ, ਲੇਕਿਨ ਬਿਜਲੀ ਵਿਭਾਗ ਨੇ ਅਜੇ ਤੱਕ ਕੋਈ ਵੀ ਇੱਥੇ ਕਾਰਵਾਈ ਨਹੀਂ ਕੀਤੀ ਆ। ਤੁਸੀਂ ਵੇਖ ਸਕਦੇ ਹੋ ਕਿ ਸਾਰੇ ਪਰਿਵਾਰ ਤੇ ਮੁਸੀਬਤ ਪਈ ਹੈ ਔਰ ਬਿਜਲੀ ਵਿਭਾਗ ਇਸ ਵੱਲ ਧਿਆਨ ਨਹੀਂ ਦੇ ਰਿਹਾ। ਔਰ ਦੀਨਾ ਨਗਰ ਦੀ ਗੱਲ ਕਰ ਰਹੀ ਹੈ, ਇੱਥੇ ਭੈਣ ਖੜੀ ਆ ਜੀ। ਭੈਣ, ਸਤਿ ਸ਼੍ਰੀ ਅਕਾਲ ਜੀ। ਇਹ ਕੀ ਹਾਲ ਚਾਲ ਹੈ ਮਾਤਾ ਦਾ ਹੁਣ?
ਬਹੁਤ ਬੁਰੇ ਹਾਲਾਤ ਨੇ। ਮੈਂ ਇਹਨੂੰ ਦੇਖ ਕੇ ਰੋਣਾ ਆਉਂਦਾ, ਮੈਂ ਕੁਝ ਵੀ ਨਹੀਂ ਕਹਿ ਸਕਦੀ, ਇੰਨਾ ਬੁਰਾ ਹਾਲ ਹੈ।
ਕੀ ਗੱਲ ਕੀ ਆ, ਉਹਨਾਂ ਨੇ ਕਿਉਂ ਨਹੀਂ ਇਹ ਚੀਜ਼ ਨੂੰ ਅਜੇ ਤੱਕ, ਕੋਈ ਬਿਜਲੀ ਮੁਲਾਜ਼ਮ ਕੋਈ ਤੁਹਾਡੇ ਆਇਆ, ਕੋਈ ਘਰ ਆਇਆ, ਕੋਈ ਉੱਥੇ ਗਿਆ?
ਕੋਈ ਨਹੀਂ ਗਿਆ ਉੱਥੇ, ਕੋਈ ਨਹੀਂ ਪੁੱਜਾ।
ਮਹਿਕਮੇ ਦਾ ਬੰਦਾ ਕੋਈ ਤੁਹਾਡੇ ਕੋਲ ਨਹੀਂ ਪਹੁੰਚਿਆ?
ਕੋਈ ਨਹੀਂ ਪੁੱਜਿਆ, ਨਾ ਕੋਈ ਸਾਡੀ ਮਦਦ ਕੀਤੀ, ਨਾ ਕੋਈ ਹੈਲਪ ਕੀਤੀ ਸਾਡੀ।
ਗੱਲ ਕਰੀਏ ਤਾਂ ਬਹੁਤ ਸਾਰੇ ਅਸੀਂ ਮਹਿਕਮੇ ਵੇਖੇ ਆ, ਜਦੋਂ ਕੋਈ ਇਨਸੀਡੈਂਟ ਵਾਪਰ ਜਾਂਦਾ ਕਿਸੇ ਮਹਿਕਮੇ ਨਾਲ ਤਾਂ ਹਰ ਮਹਿਕਮਾ ਜਿਹੜਾ ਹੈ ਮਗਰ ਪਹੁੰਚਦਾ ਹੈ, ਹਸਪੀਟਲ ਵਿੱਚ ਜਾਂਦਾ ਹੈ ਔਰ ਪਤਾ ਲਿਆ ਜਾਂਦਾ ਹੈ। ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਸ ਮਹਿਕਮੇ ਵੱਲੋਂ ਬਿਲਕੁਲ ਹੀ ਸਾਡੀ ਸਾਰ ਨਹੀਂ ਲਈ ਗਈ, ਸਾਡੇ ਪਿੱਛੇ ਨਹੀਂ ਜਾਇਆ ਗਿਆ ਕਿ ਅਸੀਂ ਕਿਸ ਹਾਲਾਤ ਵਿੱਚ ਹੈ ਔਰ ਕਿਸ ਵਿੱਚ ਨਹੀਂ ਹੈ। ਔਰ ਬਿਜਲੀ ਮਹਿਕਮਾ ਜਿਹੜਾ ਉਸ ਨੂੰ ਵੀ ਚਾਹੀਦਾ ਹੈ ਕਿ ਪਹਿਲੇ ਤਾਂ ਇਹ ਤਾਰਾਂ ਕਵਰ ਕਰਨ ਔਰ ਬਾਅਦ ਵਿੱਚ ਇਹਨਾਂ ਦਾ ਤਾਂ ਜ਼ਰੂਰ ਖਿਆਲ ਲਿਆ ਜਾਵੇ, ਇੱਕ ਦੋ ਵਾਰ ਇਹਨਾਂ ਦੇ ਪਰਿਵਾਰ ਨੂੰ ਮਿਲਿਆ ਜਾਵੇ, ਹਸਪੀਟਲ ਜਾਇਆ ਜਾਵੇ। ਲੇਕਿਨ ਅਜੇ ਤੱਕ ਮਹਿਕਮਾ ਉੱਥੇ ਨਹੀਂ ਪਹੁੰਚਿਆ ਔਰ ਦੋਨੋਂ ਮਾਵਾਂ ਧੀਆਂ ਜਿਹੜੀਆਂ ਉਹ ਇਸ ਵੇਲੇ ਹਸਪੀਟਲ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀਆਂ ਨੇ। ਔਰ ਇਹ ਤਸਵੀਰਾਂ ਜਿਹੜੀਆਂ ਦੀਨਾ ਨਗਰ ਦੀਆਂ, ਔਰ ਲੰਬੇ ਸਮੇਂ ਤੋਂ ਅਸੀਂ ਅਕਸਰ ਹੀ ਬਿਜਲੀ ਵਿਭਾਗ ਦੀਆਂ ਇਹ ਜਿਹੜੀਆਂ ਅਣਗਹਿਲੀਆਂ ਦੱਸਦੇ ਰਹਿੰਦੇ ਆ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ, ਬਹੁਤ ਸਾਰੇ ਸ਼ਹਿਰ ਦੇ ਮੁਹੱਲਿਆਂ ਦੇ ਵਿੱਚ ਬਿਜਲੀ ਦੀਆਂ ਵੱਡੀਆਂ ਤਾਰਾਂ ਘਰਾਂ ਦੇ ਵਿੱਚ ਦੀ ਨਿਕਲਦੀਆਂ, ਲੇਕਿਨ ਕਿਸੇ ਨੇ ਵੀ ਕਦੇ ਵੀ ਇਹਨਾਂ ਤਾਰਾਂ ਵੱਲ ਧਿਆਨ ਨਹੀਂ ਦਿੱਤਾ। ਲੋਕ ਐਪਲੀਕੇਸ਼ਨਾਂ ਵੀ ਦਿੰਦੇ ਆ, ਕੰਪਲੇਂਟਾਂ ਪਾਉਂਦੇ ਆ, ਕੋਈ ਵੀ ਬਿਜਲੀ ਵਿਭਾਗ ਦਾ ਮੁਲਾਜ਼ਮ ਜਿਹੜਾ ਹੈ, ਕਾਰਵਾਈ ਪੂਰੀ ਨਹੀਂ ਕਰਦਾ। ਔਰ ਹੁਣ ਦੱਸ ਦਈਏ ਕਿ ਹੁਣ ਹਾਲਾਤ ਇਸ ਵੇਲੇ ਪਰਿਵਾਰ ਦੇ ਜਿਹੜੇ ਉਹ ਅੰਮ੍ਰਿਤਸਰ ਵਿੱਚ ਦਾਖਲ ਨੇ। ਔਰ ਬੇਨਤੀ ਹੈ ਲੋਕਾਂ ਨੂੰ ਕਿ ਆ ਜੋ ਵੀਡੀਓ ਆ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਔਰ ਇਸ ਮਹਿਕਮੇ ਦਾ ਰਵੱਈਆ ਜਿਹੜਾ ਉਹ ਬਿਲਕੁਲ ਸਾਹਮਣੇ ਲਿਆਂਦਾ ਜਾਵੇ ਕਿ ਇਸ ਮਹਿਕਮੇ ਦਾ ਰਵੱਈਆ ਕੀ ਹੈ, ਕਿਉਂ ਨਹੀਂ ਹਸਪੀਟਲ ਦੇ ਵਿੱਚ ਮਗਰ ਜਾਇਆ ਗਿਆ, ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਣਗੀਆਂ ਜਾਂ ਕੀ ਕਾਰਨ ਰਿਹਾ। ਲੇਕਿਨ ਜਦੋਂ ਘਰ ਦੇ ਉੱਤੇ ਮੁਸੀਬਤ ਪੈ ਜਾਂਦੀ ਹੈ ਕਿਸੇ ਮਹਿਕਮੇ ਕਰਕੇ ਵੀ, ਤਾਂ ਉਸ ਮੁਸੀਬਤ ਵਿੱਚ ਹਰ ਇਨਸਾਨ ਜਿਹੜਾ ਇੱਕ ਇਨਸਾਨੀਅਤ ਦੇ ਤੌਰ ਤੇ ਮਗਰ ਜਾ ਸਕਦਾ ਹੈ, ਚਾਹੇ ਕਿੰਨੀ ਵੀ ਡਿਊਟੀ ਵਧੀਆ ਹੋਵੇ। ਇੱਕ ਲੜਕੀ ਤਾਂ ਖੁਦ ਇਹਨਾਂ ਦੀ ਮੁਲਾਜ਼ਮ ਹੈ, ਬਿਜਲੀ ਬੋਰਡ ਦੇ ਵਿੱਚ ਹੀ ਨੌਕਰੀ ਕਰ ਰਹੀ ਹੈ ਔਰ ਇਸੇ ਵਿਭਾਗ ਦੇ ਵਿੱਚ ਔਰ ਦੀਨਾਨਗਰ ਦੇ ਵਿੱਚ ਹੀ, ਫਿਰ ਵੀ ਮਹਿਕਮਾ ਜਿਹੜਾ ਵਾ ਮਗਰ ਹਸਪੀਟਲ ਦੇ ਵਿੱਚ ਅਜੇ ਤੱਕ ਨਹੀਂ ਗਿਆ। ਔਰ ਇਹ ਪਰਿਵਾਰ ਜਿਹੜਾ ਕਿੰਨੀ ਦੁੱਖਾਂ ਦੀ ਘੜੀ ਦੇ ਵਿੱਚ ਹੈ। ਔਰ ਬਿਜਲੀ ਵਿਭਾਗ ਨੂੰ ਅਕਸਰ ਹੀ ਅਸੀਂ ਵਿਖਾਉਂਦੇ ਰਹਿੰਦੇ ਹਾਂ ਕਿ ਤੁਹਾਡੀਆਂ ਤਾਰਾਂ ਜਿਹੜੀਆਂ, ਤੁਹਾਡੇ ਜਿਹੜੇ ਬਕਸੇ ਆ, ਅਕਸਰ ਹੀ ਖੁੱਲੇ ਮਿਲਦੇ ਨੇ, ਕੋਈ ਨਾ ਕੋਈ ਹਾਦਸਾ ਵਾਪਰਨ ਦਾ ਜਿਹੜਾ ਉਹ ਡਰ ਬਣਿਆ ਰਹਿੰਦਾ ਹੈ। ਔਰ ਪਰਿਵਾਰ ਜਿਹੜੇ ਆ, ਜਦੋਂ ਬਿਜਲੀ ਦੀਆਂ ਤਾਰਾਂ ਅੱਗੋਂ ਲੰਘਦੀਆਂ ਤਾਂ ਪਰਿਵਾਰ ਹਰ ਵੇਲੇ ਖਤਰੇ 'ਚ ਰਹਿੰਦੇ ਆ। ਬਹੁਤ ਸਾਰੇ ਪਿੰਡਾਂ ਦੀਆਂ ਅਸੀਂ ਖਬਰਾਂ ਚਲਾਉਂਦੇ ਆ, ਪੂਰਾ ਜਿਹੜਾ ਵਾ ਅਜੇ ਤੱਕ ਲੋਕਾਂ ਨੂੰ ਸੇਫ ਨਹੀਂ ਕੀਤਾ ਗਿਆ। ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।